ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਦੁਆਰਾ ਦੇਗਸਰ ਕਟਾਣਾ ਸਾਹਿਬ ਖੜ੍ਹੇ ਹਾਂ। ਤੁਹਾਨੂੰ ਵੀ ਪਤਾ ਹੈ ਵੀ ਇਸ ਧਰਤੀ 'ਤੇ ਜਦੋਂ ਵੀ ਕੋਈ ਡਿਪਰੈਸ਼ਨ ਹੁੰਦਾ, ਕੁਛ ਵੀ ਹੁੰਦਾ, ਤਾਂ ਸਾਰਿਆਂ ਨੂੰ ਗੁਰੂ ਦਾ ਘਰ ਦਾ ਆਸਰਾ ਸਮਝ ਆਉਂਦਾ। ਪਿਛਲੇ ਦਸ ਬਾਰਾਂ ਪੰਦਰਾਂ ਦਿਨਾਂ ਤੋਂ ਜੋ ਵੀ ਕੁਛ ਹੋਇਆ, ਉਹ ਚੀਜ਼ ਦੇ ਕਰਕੇ ਬਹੁਤ ਨੁਕਸਾਨ ਹੋਇਆ, ਜੋ ਵੀ ਹੋਇਆ। ਚਲੋ ਜਿੱਦਾਂ ਦਾ ਵੀ ਸੀ, ਮੇਰਾ ਵੀ ਆਪਣਾ ਕਸੂਰ ਹੈ ਕੁਛ ਨਾ ਕੁਛ। ਸੋ ਅਸੀਂ ਇੱਦਾਂ ਦੀਆਂ ਚੀਜ਼ਾਂ ਕਰਦੇ ਸੀ, ਜਾਂ ਜਿੱਥੇ ਵੀ ਮੇਰੀ ਗਲਤੀ ਹੈ ਮੈਂ ਗੁਰੂ ਘਰ ਨੂੰ ਫੜ ਕੇ ਮੰਨਦਾ। ਜਿਹਦੇ ਨਾਲ ਵੀ ਮੇਰਾ ਸਿਸਟਮ ਹੈ, ਉਹ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਜਿੱਦਾਂ ਦੀ ਅਸੀਂ ਵੀਡੀਓ ਅਪਲੋਡ ਲੜਨ ਲੜਾਉਣ ਵਾਲੇ ਕਰਦੇ ਸੀਗੇ, ਉਸ ਕਰਕੇ ਪੁਲਿਸ ਪ੍ਰਸ਼ਾਸਨ ਨੇ ਸਾਡਾ ਪੇਜ ਬੰਦ ਕਰ ਦਿੱਤਾ ਸੀ ਅਤੇ ਅਸੀਂ ਇਹ ਨਵਾਂ ਪੇਜ ਬਣਾਇਆ। ਪਿਛਲੇ ਪੇਜਾਂ ਤੋਂ ਵੀ ਜੋ ਕਮਾਈ ਆਉਂਦੀ ਸੀ, ਉਸ ਨਾਲ ਦੋ ਸਾਲ ਤੋਂ ਵੱਧ ਪੰਜਾਹ ਤੋਂ ਵੱਧ ਪਰਿਵਾਰ ਅਸੀਂ ਜੋੜੇ ਹੋਏ ਸੀ, ਜਿਨ੍ਹਾਂ ਦੀ ਦਵਾਈਆਂ, ਰਾਸ਼ਨ ਅਤੇ ਪੜ੍ਹਾਈ ਦਾ ਖਰਚਾ ਆਪਾਂ ਚੁੱਕਦੇ ਸੀਗੇ। ਸੋ ਅਸੀਂ ਅੱਗੇ ਵੀ ਉਹ ਚੀਜ਼ਾਂ ਕਰਾਂਗੇ, ਪਰ ਹੁਣ ਜਿਹੜਾ ਅਸੀਂ ਨਵਾਂ ਪੇਜ ਬਣਾਇਆ, ਗੁਰੂ ਘਰ ਖੜ੍ਹ ਕੇ ਇਹ ਗੱਲ ਕਰਦੇ ਹਾਂ ਵੀ ਇਸ 'ਤੇ ਧਾਰਮਿਕ ਚੀਜ਼ਾਂ, ਰਿਲੀਜੀਅਸ ਗੁਰੂ ਘਰਾਂ ਦੀਆਂ, ਜਾਂ ਬਿਜ਼ਨਸ ਓਪਰਚੁਨਿਟੀ, ਜੋਬਸ, ਜਾਂ ਸਾਡੇ ਬਿਜ਼ਨਸ ਜੋ ਸ਼ੂਜ਼ ਦਾ ਹੈਗਾ ਉਹਦੇ ਰਿਲੇਟਡ ਚੀਜ਼ਾਂ ਆਉਣਗੀਆਂ। ਇਹਨੂੰ ਛੱਡ ਕੇ ਅਸੀਂ ਹੋਰ ਕੋਈ ਵੀ ਕੰਟੈਂਟ ਨਹੀਂ ਦੇਵਾਂਗੇ। ਸਾਡਾ ਕਿਸੇ ਕੰਟਰੋਵਰਸੀ, ਕਿਸੇ ਨਾਲ ਕੋਈ ਲੈਣ ਦੇਣ ਨਹੀਂ। ਜੋ ਅਸੀਂ ਕਰਾਂਗੇ ਉਹ ਸਿਰਫ ਇੱਕ ਅੱਗੇ ਵਧਣ ਵਾਲੀਆਂ ਪੋਜ਼ੀਟਿਵਿਟੀ ਲੈ ਕੇ ਆਵਾਂਗੇ ਸਮਾਜ 'ਚ, ਠੀਕ ਹੈ? ਕਿਉਂਕਿ ਧੀਆਂ ਭੈਣਾਂ ਸਾਰੀਆਂ ਇਹ ਪੇਜ ਦੇਖਦੀਆਂ ਨੇ। ਜੋ ਸਾਡੇ ਤੋਂ ਗਲਤੀ ਹੋਈ ਹੈ, ਅਗਲੇ ਤੋਂ ਹੋਈ ਹੈ, ਉਹ ਕਿਸੇ ਗਲਤ ਬੰਦਿਆਂ ਨਾਲ ਰਲ ਕੇ, ਠੀਕ ਹੈ, ਜੋ ਵੀ ਅਸੀਂ ਕੀਤਾ, ਸਾਨੂੰ ਉਹ ਚੀਜ਼ ਦਾ ਪਛਤਾਵਾ ਹੈ। ਇੱਦਾਂ ਦੀ ਜ਼ਿੰਦਗੀ, ਡਿਪਰੈਸ਼ਨ ਵਾਲੀ ਜ਼ਿੰਦਗੀ ਤੋਂ ਛੁੱਟ ਇੱਕ ਨਾਲ ਭਰਾ ਭੈਣਾਂ ਨੂੰ ਲੈ ਕੇ ਅੱਗੇ ਵਧਣ ਵਾਲੀ ਜ਼ਿੰਦਗੀ ਸ਼ੁਰੂ ਕਰਨ ਦੀ ਸ਼ੁਰੂਆਤ ਕਰਦੇ ਹਾਂ। ਉਮੀਦ ਕਰਦੇ ਹਾਂ ਜਿੰਨੇ ਵੀ ਭਰਾ ਭੈਣ ਮੇਰੇ ਨਾਲ ਪਹਿਲਾਂ ਜੁੜੇ ਹੋਏ ਸੀ, ਉਹ ਇਸ ਵੀਡੀਓ ਨੂੰ ਦੇਖ ਕੇ ਸਾਡਾ ਸਾਥ ਦੇਣਗੇ, ਸਾਡਾ ਫੋਲੋ ਕਰਨਗੇ ਅਤੇ ਸ਼ੇਅਰ ਕਰਨਗੇ। ਅਤੇ ਅਸੀਂ ਵੀ ਅੱਜ ਤੋਂ ਬਾਅਦ ਇਹ ਗੱਲ ਕਹਿ ਰਹੇ ਹਾਂ ਵੀ ਬਿਲਕੁਲ ਵੀ ਨੈਗੇਟਿਵਿਟੀ ਨਹੀਂ, ਅਤੇ ਆਪਣਾ ਇੱਕ ਵਧੀਆ ਐਗਜ਼ਾਮਪਲ ਸੈੱਟ ਕਰਾਂਗੇ ਵੀ ਇੱਕ ਪੋਜ਼ੀਟਿਵਿਟੀ ਲੈ ਕੇ ਆਵਾਂਗੇ। ਜੇ ਸਾਡੀ ਗੱਲ ਸਹੀ ਲੱਗੇ ਤਾਂ ਜ਼ਰੂਰ ਪੇਜ ਨੂੰ ਫੋਲੋ ਅਤੇ ਸ਼ੇਅਰ ਕਰ ਦਿਓ। ਇਹ ਨਵੀਂ I D ਆ, ਜਿਹੜੀ ਢਾਈ ਲੱਖ ਵਾਲੀ ਅਤੇ ਲੱਖ ਵਾਲੀ, ਉਹ ਦੋਨੇ ਡਿਸੇਬਲ ਕਰ ਦਿੱਤੀਆਂ ਗਈਆਂ ਤਿੰਨ ਮਹੀਨੇ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।